ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. ਜਿਹੜੀ ਖਬਰ ਹੁਣ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਉਹ ਤੁਹਾਨੂੰ ਵੀ ਕਿਤੇ ਨਾ ਕਿਤੇ ਹੈਰਾਨ ਕਰਕੇ ਰੱਖ ਦੇਵੇਗੀ, ਕਿਉਂਕਿ ਨਿਹੰਗ ਸਿੰਘਾਂ ਨੇ ਜਦੋਂ ਇੱਕ ਹੋਟਲ ਦੇ ਵਿੱਚ ਰੇਡ ਮਾਰੀ ਤਾਂ ਉੱਥੇ ਇੱਕ ਵਡੇਰੀ ਉਮਰ ਦੇ ਇੱਕ ਬਜ਼ੁਰਗ ਨੂੰ, ਇੱਕ ਵਿਅਕਤੀ ਨੂੰ ਇੱਕ ਕੁੜੀ ਦੇ ਨਾਲ ਗਲਤ ਇਤਰਾਜ਼ਯੋਗ ਹਾਲਤ ਦੇ ਵਿੱਚ ਉਹਨਾਂ ਵੱਲੋਂ ਫੜਿਆ ਗਿਆ। ਤੇ ਅਜਿਹੇ ਲੋਕਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਉਹ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਅਜਿਹੇ ਲੋਕਾਂ ਤੇ ਸਖਤ ਕਾਰਵਾਈ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰ ਸਕਦੇ ਹੋ, ਅਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜੋ ਇਸ ਮੌਕੇ ਨਜ਼ਰੀਆ ਹੈ, ਇਸ ਮੌਕੇ ਤੁਹਾਡੇ ਵਿਚਾਰ ਨੇ ਕੁਝ ਅਲੱਗ ਹੈ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰ ਸਕਦੇ ਹੋ। ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਨਾ ਭੁੱਲਣਾ। ਅਤੇ ਕੀ ਤੁਹਾਨੂੰ ਲੱਗਦਾ ਹੈ ਕਿ ਸਿੰਘਾਂ ਵੱਲੋਂ ਇਸ ਸ਼ਖਸ ਦੇ ਨਾਲ ਜੋ ਸਲੂਕ ਕੀਤਾ ਗਿਆ ਉਹ ਸਹੀ ਕੀਤਾ ਗਿਆ, ਉਸ ਬਾਰੇ ਵੀ ਤੁਹਾਡਾ ਕੀ ਕਹਿਣਾ ਹੈ, ਉਹ ਤੁਸੀਂ ਕਮੈਂਟ ਕਰਕੇ ਦੱਸਣਾ। ਤੇ ਇੱਥੇ ਸਿੰਘਾਂ ਨੂੰ ਕੁਝ ਨੌਜਵਾਨ ਲੈ ਕੇ ਆਏ ਸਨ, ਜਿਨ੍ਹਾਂ ਨੇ ਕਿ ਇਸ ਮੌਕੇ ਉਹਨਾਂ ਦਾ ਸਾਥ ਵੀ ਦਿੱਤਾ ਇਸ ਵਿਅਕਤੀ ਨੂੰ ਕਾਬੂ ਕਰਨ ਦੇ ਵਿੱਚ। ਤੇ ਦੋਸਤੋ, ਹੋਰ ਇਸ ਤਰ੍ਹਾਂ ਦੀਆਂ ਤੇ ਹੋਰ ਤਾਜ਼ਾ ਖਬਰਾਂ ਦੇ ਲਈ, ਹਰ ਇੱਕ ਅਪਡੇਟ ਨਾਲ ਅਪ ਟੂ ਡੇਟ ਰਹਿਣ ਦੇ ਲਈ ਜਰੂਰ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਦੇਖੋ ਇਹ ਪੂਰੀ ਵੀਡੀਓ।
ਕੀ ਕਰਨਾ ਆ ਦੱਸ ਹੈ?
ਜਾਨ ਮੇਰੇ ਭਰਾਵੋ।
ਉਹ ਕੀ ਕਰਨ ਕੀ ਆਇਆ ਤੂੰ?
ਮੇਰੇ ਭਰਾਵੋ।
ਹੈ
ਇਹ ਕਿੱਥੇ ਆਇਆ?
ਕੀ ਕਰਨ ਕੀ ਆਇਆ ਦੱਸ? ਉਹ ਤੈਨੂੰ ਮੈਂ ਪੁੱਛਦਾ ਕੀ ਕਰਨ ਆਇਆ ਤੂੰ? ਅੱਗੇ ਉਹ ਪੱਗ ਆਈਆਂ ਸੂਟ ਕਰਨ ਦਾ। ਦੱਸ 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 ਕੀ ਕਰਨ ਆਇਆ ਉਹ ਦੱਸ।
ਮੈਂ ਹਾਰਟ ਦਾ ਮਰੀਜ਼ ਹਾਂ।
ਉਹ ਦੱਸ ਕੀ ਕਰਨ ਆਇਆ?
ਮੈਂ ਹਾਰਟ ਦਾ ਮਰੀਜ਼ ਹਾਂ ਮੈਂ।
ਤੂੰ ਹਾਰਟ ਦਾ ਮਰੀਜ਼ ਭੈਣ ਚੋਦਾ, ਬਹਿ ਇੱਥੇ, ਬਹਿ ਇੱਥੇ। ਇਹ ਕੌਣ ਆ? ਹਰੇ ਮਾਰ।
ਭਾਜੀ, ਮੈਂ ਤਾਂ ਉੱਤੇ ਬੁਲਾਇਆ ਸੀਗਾ।
ਆ ਫੜ ਸੱਤੇ ਦੀ ਵੀਡੀਓ ਬਣਾਇਆ। ਇੱਥੇ ਬਹਿ ਬੰਦਿਆਂ ਨੂੰ ਸਾੜੇ ਦੀ ਵੀਡੀਓ ਬਣਾ ਭੈਣ ਦੇ ਲੋ।
ਭਾਜੀ ਜਾਣ ਦੋ।
ਆਇਆ ਕਿੱਥੋਂ ਆ? ਲੱਗਦੀ ਨਹੀਂ ਤੈਨੂੰ?
ਭਾਜੀ ਨਾ ਭੁਲੇਖੇ।
ਲੱਗਦੀ ਨਹੀਂ ਤੂੰ ਭੁਲੇਖਣਾ ਤੇ ਇੱਥੇ ਬਹਿ ਬੰਦਾ।
ਇਹ ਕਿਆ?
ਓਏ ਬਹਿ ਇੱਥੇ।
ਆਏ ਓਏ, ਮੈਂ ਮੈਂ ਕੋਈ ਹਾਰਟ ਦਾ ਮਰੀਜ਼ ਆ ਭਰਾਵਾ, ਮੈਂ ਮਰ ਜਾਣਾ।
ਓਏ ਬਹਿ ਇੱਥੇ। ਇੱਥੇ ਬਹਿ ਬੰਦਿਆਂ ਬੰਦਿਆਂ ਵਾਂਗੂ ਬਹਿ ਆ।
ਤੁਸੀਂ ਮੈਨੂੰ ਬਲੈਕਮੇਲ ਕਰਦੇ ਯਾਰ।
ਚਲੋ ਬਲੈਕ
ਤੂੰ ਇੱਥੇ ਲੰਨ ਫੜਨਾ ਆ ਹੈਂ?
ਓਏ।
ਬਲੈਕ ਮੇਲ ਅਸੀਂ ਕਾਹਦਾ ਕਰਨਾ?
ਕੀ ਤੈਨੂੰ ਬਲੈਕਮੇਲ ਕੀਤਾ ਓਏ? ਲਾ ਥਾਣੇ ਫੋਨ ਇਹਨੂੰ।
ਨਹੀਂ ਯਾਰ।
ਤੈਨੂੰ ਮੈਂ ਦੱਸਦਾ, ਇੱਥੇ ਬਹਿ ਬੰਦਿਆਂ ਨੂੰ ਇਹ ਬੜਾ
ਉਹ ਕਰ, ਭਾਈ ਨੂੰ ਫੋਨ ਕਰ ਉਹਨੂੰ।
ਸਾਫ਼ ਕੀਤਾ।
ਭਾਈ ਨੂੰ ਫੋਨ ਕਰ।
ਇੱਥੇ ਕਾ ਮਾੜਾ ਕੰਮ ਕਰਨਾ ਆ?
ਨਹੀਂ, ਮੈਂ ਨਹੀਂ ਕੋਈ ਗਲਤੀ ਹੋ ਗਈ, ਮੈਂ
ਉਹ ਕੁੜੀ ਦੀ ਵੀਡੀਓ ਬਣਾ।
ਉਹ ਬਣਾ।
ਨਹੀਂ ਭਾਜੀ, ਮੇਰੀ ਮੈਂ ਮੈਨੂੰ ਤਾਂ ਹੁਣ ਇੱਥੇ
ਇੱਥੇ ਬਹਿ ਨਾ ਬਿਨਾਂ ਇਹ ਉੱਠਿਆ ਨਾ, ਤੇਰੀ ਮੈਂ ਲੱਤ ਤੋੜ ਦੇਣੀ ਆ।
ਕਿਉਂ ਲੱਤ ਤੋੜਨੀ? ਜਾਨ ਭਰਾ ਮੇਰਾ। ਇੱਕ ਮਿੰਟ ਹੋਵੇ, ਓ ਇੱਕ ਮਿੰਟ।
ਤੂੰ ਕਿਹਨੂੰ ਕਹਿੰਦਾ ਲੱਤ ਤੋੜ ਦੇਣੀ?
ਉਹ ਭਰਾਵਾ ਜਾਨ।
ਦੱਸ ਕਿਹਨੂੰ ਕਹਿੰਦਾ?
ਉਹ ਤੁਸੀਂ ਯਾਰ ਮੈਂ ਹੱਥ ਹੋ ਕੇ ਗਈ।
ਮੈਂ ਤੈਨੂੰ ਪੁੱਛਦਾ, ਤੂੰ ਕਿਹਨੂੰ ਕਹਿੰਦਾ ਲੱਤ ਤੋੜ ਦੇਣੀ?
ਮੈਂ ਮਾਫ ਕਰ, ਮਨ ਮਾਫ।
ਤੂੰ ਕਰ ਨਹੀਂ ਤੈਨੂੰ ਵੀ ਦੱਸਦਾ ਮੈਂ ਤੈਨੂੰ।
ਮਾਫ।
ਮੇਰਾ ਸਿਰ ਅੱਗੇ ਫਟ ਗਿਆ ਵਾ। ਕਿੱਥੇ ਗਿਆ ਸੀ?
ਤੂੰ ਭੈਣ ਸਿੱਧਾ।
ਬੰਨੀ ਭਰਾਵਾ ਪੱਗਾਂ ਤੇਰੀਆਂ।
ਨਹੀਂ।
ਉਹ ਜਾਣਦੇ ਭਰਾਵਾ।
ਇੱਥੇ ਬੰਨੋ ਇਹਨੂੰ, ਇੱਥੇ ਬੰਨ ਲਓ ਇਹਨੂੰ।
ਇਹਨੂੰ ਬਾਹਰ ਲੈ।
ਬੰਨੋ ਇਹਦੇ ਪੈਰ ਹੱਥ ਦਾ ਲੱਤਾਂ ਲੁੱਤਾਂ ਬੰਨ ਇਹਦੀਆਂ।
ਉਹ ਮੇਰੇ ਭਰਾ।